ਕੀ ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਗੋਲਡੀ ਤੂਰ।
ਜੀ ਗੋਲਡੀ ਜੀ, ਕੀ ਗੱਲਬਾਤ ਹੈ? ਅੱਜ ਸਾਰਾ ਮੁਹੱਲਾ ਜਿਹੜਾ ਇਕੱਠਾ ਹੋਇਆ, ਕੀ ਮਾਮਲਾ ਹੈ?
ਅਸੀਂ ਸਮੂਹ ਤੂਰ ਪੱਤੀ ਵਾਸੀ ਹਾਂ। ਅਸੀਂ ਬਹੁਤ ਗੰਦਗੀ ਦੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਗੰਦਗੀ ਨਾਲ ਜੂਝ ਰਹੇ ਹਾਂ। ਪਹਿਲਾਂ ਤਾਂ ਨਗਰ ਕੌਂਸਲ ਸਾਡੀ ਇੱਥੇ ਗੰਦ ਦਾ ਢੇਰ ਲਾ ਰਹੀ ਸੀਗੀ। ਚਲੋ ਅਸੀਂ ਉਹਨੂੰ ਦੇਖਦੇ ਹੋਏ ਅਸੀਂ ਇਹ 3-4 ਕਿੱਲੇ ਪਾਰਕ ਬਣਾਉਣ ਵਾਸਤੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਪਾਰਕ ਬਣਾਓ, ਵਧੀਆ ਗੱਲ ਹੈ, ਸਰਕਾਰਾਂ ਪਾਰਕ ਬਣਾਉਂਦੀਆਂ ਨੇ ਇਹੋ ਜਿਹੀਆਂ। ਉਦੋਂ ਬਾਅਦ ਉਹ ਸਾਨੂੰ ਐ ਸੀ ਵੀ ਸਾਨੂੰ ਇਹ ਕੂੜੇ ਤੋਂ ਨਿਜਾਤ ਮਿਲ ਜੂਗੀ, ਪਰ ਕੂੜਾ ਉਦੋਂ ਬਾਅਦ ਚੱਕ ਕੇ ਇੱਥੇ ਸੁੱਟਤਾ। ਜਦੋਂ ਅਸੀਂ ਆਪਦੇ ਐਮਸੀ ਸਾਹਿਬਾਨਾਂ ਨਾਲ ਜਾਂ ਮੁਲਾਜ਼ਮਾਂ ਨਾਲ ਪਹਿਲਾਂ ਗੱਲ ਕੀਤੀ, ਉਹ ਕਹਿੰਦੇ ਵੀ ਸਰ 5-7 ਦਿਨਾਂ ਦਾ ਕੰਮ ਹੈ, ਉਦੋਂ ਬਾਅਦ ਅਸੀਂ ਇਹਨੂੰ ਇੱਥੋਂ ਲੈ ਜਾਂਗੇ, ਸ਼ਿਫਟ ਕਰ ਜਾਂਗੇ। ਪਰ ਪਤਾ ਨਹੀਂ ਕੀ ਉਹ 5-7 ਦਿਨ ਹਜੇ ਤੱਕ ਖਤਮ ਨਹੀਂ ਹੋ ਰਹੇ। ਇਹ 1.5 ਸਾਲ ਹੋ ਗਿਆ ਇਹ ਇੱਥੇ ਚੱਲ ਰਿਹਾ ਹੈ। ਨਾ ਤਾਂ ਮੈਨੂੰ ਸਵੱਛ ਭਾਰਤ ਵਾਲਿਆਂ ਦੀ ਸਮਝ ਆਉਂਦੀ ਹੈ, ਜਿਹੜਾ ਮੋਦੀ ਸਾਹਿਬ ਕਹਿੰਦੇ ਨੇ ਵੀ ਮੈਂ ਸਵੱਛ ਭਾਰਤ ਚਲਾਇਆ ਹੋਇਆ ਹੈ। ਨਾ ਮੈਨੂੰ ਆ ਪੰਜਾਬ ਵਾਲਿਆਂ ਦੀ, ਰੰਗਲਾ ਪੰਜਾਬ ਵਾਲਿਆਂ ਦੀ ਸਮਝ ਆਉਂਦੀ ਹੈ ਵੀ ਇਹਨਾਂ ਨੂੰ ਇਹ ਰੰਗਲਾ ਪੰਜਾਬ ਜਾਂ ਸਵੱਛ ਭਾਰਤ ਦੀਂਦਾ ਨਹੀਂ ਹੈਗਾ। ਇੱਥੇ ਵਸੋਂ 'ਚ ਇੰਨਾ ਗੰਦ ਪੈ ਰਿਹਾ, ਲਿਫਾਫੇ। ਉਰੇ ਮੈਂ ਤੁਹਾਨੂੰ ਦੱਸਦਾ, ਹਸਪੀਟਲ ਦੇ ਜਿਹੜੇ ਟੀਕੇ ਨੇ ਜਿਹੜੇ ਯੂਜ਼ ਕੀਤੇ ਹੁੰਦੀ ਹੈ ਜਾਂ ਪੱਟੀਆਂ ਨੇ ਗੰਦੀਆਂ ਲਹੂ ਦੀਆਂ, ਉਹ ਉਰੇ ਆਮ ਪਈਆਂ ਹੁੰਦੀਆਂ ਨੇ, ਉਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਸਾਡੇ ਨਾਲ ਘਰ ਨੇ, ਤੁਸੀਂ ਇਹ ਦੇਖੋ ਜਮੀ ਵਿੱਚ ਜਿੱਥੇ ਕੂੜਾ ਸਿੱਟ ਰਹੇ ਨੇ। ਇਹ ਜਿਹੜੇ ਨਾਲ ਘਰ ਨੇ, ਇਹਨਾਂ ਨੇ ਵੀ ਨਿੱਜੀ ਤੌਰ ਤੇ ਗਏ। ਅਸੀਂ ਵੀ 2 ਦਿਨ ਪਹਿਲਾਂ ਇੱਥੇ ਸਾਰਾ ਭਾਈਚਾਰਾ ਇਕੱਠਾ ਹੋਇਆ, ਮੈਂ ਈਓ ਸਾਹਿਬ ਨੂੰ ਫੋਨ ਕੀਤਾ, ਈਓ ਸਾਹਿਬ ਦਾ ਫੋਨ ਹੀ ਨਹੀਂ ਅਟੈਂਡ ਕਰਦੇ, ਚਲੋ ਬਿਜ਼ੀ ਹੋਣਗੇ। ਉਦੋਂ ਬਾਅਦ ਉਹਨਾਂ ਨੇ ਆਪਣਾ ਇੱਕ ਉਰੇ ਮੁਲਾਜ਼ਮ ਭੇਜਤਾ। ਉਹਨੂੰ ਬਹੁਤ ਪਿਆਰ ਸਤਿਕਾਰ ਨਾਲ ਅਸੀਂ ਕਿਹਾ ਵੀ ਛੋਟੇ ਭਾਈ, ਤੂੰ ਇੱਥੇ ਬੰਦ ਕਰ, ਇਹ ਕੂੜਾ ਨਹੀਂ ਅਸੀਂ ਸੁੱਟਣ ਦਿੰਦੇ, ਠੀਕ ਹੈ। ਤੁਸੀਂ ਉਹ ਦੇਖੋ, ਉਹ ਕਹਿੰਦੇ ਜੀ ਇਹਦਾ ਪਾਰਟ ਟਾਈਮ ਹੈ, ਉੱਥੇ ਪਿਟਾਂ ਬਣਾਈ ਜਾ ਰਹੀਆਂ ਨੇ ਪੱਕੀਆਂ ਜੀ, ਪੱਕੀਆਂ ਪਿਟਾਂ ਬਣਾਈਆਂ ਜਾ ਰਹੀਆਂ। ਇਸ ਕਰਕੇ ਨਾ ਤਾਂ ਅਸੀਂ ਉਹ ਪਿਟਾਂ ਬਣਨ ਦਈਏ, ਨਾ ਅਸੀਂ ਉਹ ਕੂੜਾ ਸੁੱਟਣ ਦਈਏ। ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿਤਾ। ਹੁਣ ਜਿਹੜਾ ਉਰੇ ਭਾਵੇਂ ਉਹ ਸਰਕਾਰੀ ਆ, ਭਾਵੇਂ ਉਹ ਪ੍ਰਾਈਵੇਟ ਆ, ਕੋਈ ਵੀ ਕੂੜਾ ਸੁੱਟਣ ਆਊਗਾ, ਆਪਦਾ ਆਪ ਜ਼ਿੰਮੇਵਾਰ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਤੁਸੀਂ ਆਪਦਾ ਘਰ ਸਾਫ਼ ਰੱਖਦੇ ਹੋ, ਆਪਦਾ ਮੁਹੱਲਾ ਸਾਫ਼ ਰੱਖਦੇ ਹੋ, ਸਾਨੂੰ ਵੀ ਸਫਾਈ ਚਾਹੀਦੀ ਆ, ਸਾਨੂੰ ਸਾਫ਼ ਰਹਿਣ ਦਿਓ। ਆਪਣੇ ਘਰ ਦਾ ਗੰਦ, ਆਪਦੀ ਦੁਕਾਨ ਦਾ ਗੰਦ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਸਾਡੇ ਮੁਹੱਲੇ 'ਚ ਨਾ ਪਾਓ।
ਜੀ ਵੈਸੇ ਗੋਲਡੀ ਜੀ, ਇੱਕ ਸਵਾਲ ਹੈ, ਜਦੋਂ ਸਟਾਰਟਿੰਗ ਦੇ ਵਿੱਚ ਲੋਕ ਕੂੜਾ ਸੁੱਟਣ ਲੱਗੇ ਸੀ, ਉਸ ਸਮੇਂ ਕਿਉਂ ਨਹੀਂ ਰੋਕਿਆ ਗਿਆ? ਅੱਜ ਹੀ ਜਾ ਕੇ ਕਿਉਂ ਜਿਹੜਾ ਜਾਗਰੂਕ ਹੋਣਾ ਪਿਆ?
ਪਤਾ ਕੀ ਹੈ, ਇਹ ਉਹ ਹੋ ਜਾਂਦੀ ਹੈ ਵੀ ਅੱਜ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਸ਼ਾਇਦ ਅੱਜ ਜਾਗਰੂਕ ਹੋ ਰਹੇ ਹਾਂ। ਨਾ, ਇਹ ਅਸੀਂ ਬਹੁਤ ਚਿਰ ਤੋਂ ਕਹਿੰਦੇ ਆ ਰਹੇ ਹਾਂ, ਬਹੁਤ ਚਿਰ ਤੋਂ ਬੇਨਤੀਆਂ ਕਰਦੇ ਆ ਰਹੇ ਹਾਂ। ਆਪ ਜਾ ਕੇ ਨਗਰ ਕੌਂਸਲ ਨੂੰ ਕਿਹਾ। ਦੇਖੋ, ਹਰ ਗੱਲ ਨੂੰ ਅਸੀਂ ਮੀਡੀਆ 'ਚ ਲੈ ਕੇ ਜਾਈਏ, ਹਰ ਗੱਲ ਨੂੰ ਅਸੀਂ, ਇਹ ਤਾਂ ਤੁਹਾਡੇ ਲਈ ਤਾਂ ਉਦੋਂ ਆਉਂਦੇ ਹਾਂ ਜਦ ਅੱਕ ਜਾਂਦੇ ਹਾਂ, ਫਿਰ ਜਦ ਤੁਹਾਡੇ ਵਾਲਾ ਟੀਕਾ ਲੱਗਦਾ ਫਿਰ ਇਹ ਭੱਜਦੇ ਨੇ। ਇਸ ਕਰਕੇ ਇਹ ਕੋਈ ਅੱਜ ਦੀ ਨਹੀਂ ਹੈਗੀ ਵੀ ਅੱਜ ਹੀ ਹੋਏ ਆ, ਅਸੀਂ ਤਾਂ ਬਹੁਤ ਚਿਰ ਤੋਂ 6 ਮਹੀਨੇ ਸਾਲ ਤੋਂ ਲੱਗੇ ਹੋਏ ਆ ਇਹਨਾਂ ਨੂੰ ਬੇਨਤੀਆਂ ਕਰਨ, ਕੱਲੇ ਕੱਲੇ ਨੂੰ ਕਹਿਣ ਵਾਸਤੇ ਵੀ ਨਾ ਉਰੇ ਨਾ ਸੁੱਟੋ।
ਕੀ ਲੱਗਦਾ ਕਿਉਂ ਨਹੀਂ ਜਿਹੜੀ ਗੱਲ ਮੰਨੀ ਜਾ ਰਹੀ? ਸ਼ਹਿਰ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਕੂੜਾ ਸਿੱਟਿਆ ਜਾ ਸਕੇ?
ਸਰਕਾਰ ਦਾ ਧਿਆਨ ਹੀ ਨਹੀਂ ਨਾ, ਜਿਹੜੀਆਂ ਕੰਮਾਂ ਵੱਲ ਸਰਕਾਰ ਦਾ ਧਿਆਨ ਹੋਣਾ ਚਾਹੀਦਾ ਹੈ, ਸਰਕਾਰ ਦਾ ਧਿਆਨ ਹੀ ਨਹੀਂ। ਇਲੈਕਸ਼ਨਾਂ 'ਚ ਉਲਝੇ ਰਹਿੰਦੇ ਨੇ। ਆਹ ਹੁਣ ਫਿਰ ਇੱਕ ਨਵੀਂ ਇਲੈਕਸ਼ਨ ਆ ਗਈ, ਪਹਿਲਾਂ ਸਰਪੰਚੀ ਦੀ ਲੰਘ ਕੇ ਹਟੀ, ਐਮਸੀ ਨਾਲ। ਦੇਖੋ, ਸਰਕਾਰ ਨੂੰ ਕੰਮ ਜਿਹੜੇ ਕਰਨੇ ਚਾਹੀਦੇ ਉਹ ਨਹੀਂ, ਆਪਣੀ ਐਡ ਕੰਪਨੀਆਂ ਕਰੀ ਜਾਂਦੀਆਂ ਨੇ। ਇਸ ਕਰਕੇ ਸਰਕਾਰ ਨੂੰ ਜਿੱਥੇ ਵਰਕ ਕਰਨਾ ਚਾਹੀਦਾ, ਜਿੱਥੇ ਕੰਮ ਕਰਨਾ ਚਾਹੀਦਾ, ਉਹ ਤਾਂ ਕਰ ਨਹੀਂ ਰਹੇ।
ਜਦ ਕਿ ਸਭ ਤੋਂ ਜ਼ਰੂਰੀ ਸਾਨੂੰ ਸਾਡੀ ਆਬੋ ਹਵਾ ਤੇ ਪਾਣੀ ਹੈ। ਸਾਡੀ ਆਬੋ ਹਵਾ ਵੀ ਇਹਨਾਂ ਨੇ ਗੰਦੀ ਕੀਤੀ ਹੋਈ ਹੈ, ਸਾਡਾ ਪੀਣ ਵਾਲਾ ਪਾਣੀ ਵੀ ਗੰਦਾ ਕੀਤਾ ਹੋਇਆ ਹੈ। ਇਹ ਕਹਿੰਦੇ ਨੇ ਵੀ ਅਸੀਂ ਇੱਕ ਵਧੀਆ ਸਮਾਜ ਨੂੰ ਵਧੀਆ ਉਹ ਦੇਵਾਂਗੇ, ਇੱਕ ਵਧੀਆ ਸਰਕਾਰ ਦੇਵਾਂਗੇ, ਪਰ ਜਿੰਨੀ ਮਾੜੀ ਸਰਕਾਰ ਇਹਨਾਂ ਨੇ ਦਿੱਤੀ ਹੈ, ਮੈਨੂੰ ਨਹੀਂ ਲੱਗਦਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿੰਨੇ ਅਸੀਂ ਆਹ ਭੈਣ ਭਾਈ ਖੜੇ ਆ ਨਾ, ਸਾਨੂੰ ਦੋ ਚਾਰ ਨੂੰ ਛੱਡ ਕੇ ਸਾਰਿਆਂ ਨੇ ਆਪ ਨੂੰ ਵੋਟ ਪਾਈ ਸੀ, ਸਾਰਿਆਂ ਨੇ। ਅਸੀਂ ਵੀ ਕਿਤੇ ਨਾ ਕਿਤੇ ਇਹ ਸੋਚਦੇ ਸੀ ਵੀ ਯਾਰ ਬਦਲਾਅ ਆਊ, ਸ਼ਾਇਦ ਵਧੀਆ ਸਰਕਾਰ ਆਊਗੀ, ਪਰ ਇਹ ਸਾਰੇ ਹੁਣ ਇੰਨੇ ਅੱਕੇ ਹੋਏ ਨੇ ਯਾਰ, ਸਾਨੂੰ ਬਾਹਰਲੇ ਕੰਮ ਤਾਂ ਛੱਡੋ, ਜਿਹੜਾ ਸਾਡਾ ਸ਼ਹਿਰ, ਸਾਡਾ ਮਹੱਲਾ ਇੰਨਾ ਸਾਫ਼ ਸੀਗਾ, ਮੰਨਿਆ ਜਾਂਦਾ ਸੀ, ਭਵਾਨੀਗੜ੍ਹ ਏਰੀਏ 'ਚ ਸਾਡੇ ਮਹੱਲਾ ਮੰਨਿਆ ਜਾਂਦਾ ਸੀ, ਪਰ ਹੁਣ ਸਭ ਤੋਂ ਵੱਡਾ ਗੰਦ ਸਾਡੇ ਮਹੱਲੇ ਪਿਆ ਹੋਇਆ, ਸਾਰੇ ਭਵਾਨੀਗੜ੍ਹ ਦਾ ਗੰਦ ਇੱਥੇ ਆਉਂਦਾ। ਦੇਖੋ, ਅਸੀਂ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਈਓ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਡੇ ਨਗਰ ਕੌਂਸਲ ਦੇ ਨੌਜਵਾਨ ਪ੍ਰਧਾਨ ਨੇ ਨਰਿੰਦਰ ਸਿੰਘ ਹਾਕੀ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡੇ ਐਸਆਈ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨੂੰ ਹੁਣ ਬੰਦ ਤਾਂ 2 ਦਿਨਾਂ ਦਾ ਕੀਤਾ ਹੋਇਆ, ਇੱਥੋਂ ਇਹ ਚੁਕਾਓ ਵੀ। ਆਹ ਦੇਖੋ, ਉਰੇ ਸਬਜ਼ੀਆਂ ਵਾਲੇ ਸਬਜ਼ੀਆਂ ਸੁੱਟ ਜਾਂਦੇ ਨੇ, ਡੰਗਰ ਕਿਵੇਂ ਨੇ, ਇਹ ਡੰਗਰ ਲੜਦੇ ਨੇ। ਜਦੋਂ ਸ਼ਾਮ ਨੂੰ ਬੀਬੀਆਂ ਕੋਈ ਦੁੱਧ ਲੈਣ ਜਾਂਦਾ, ਕੋਈ ਜਵਾਕ ਸੈਰ ਕਰਨ ਜਾਂਦਾ, ਇਹਨਾਂ ਨੇ ਦੋ ਤਿੰਨ ਜਵਾਕਾਂ ਦੇ ਸਾਡੇ ਤੇ ਅੰਗ ਤੋੜੇ ਨੇ ਇਹਨਾਂ ਨੇ। ਇਹ ਮੇਨ ਰੋਡ ਹੈ, ਇਹ ਜਿਹੜੀ ਰੋਡ ਜਿਵੇਂ ਤੁਹਾਨੂੰ ਪਹਿਲਾਂ ਬਜ਼ੁਰਗ ਦੱਸ ਕੇ ਹਟੇ ਨੇ, ਇਹ ਰੋਡ ਲੁਧਿਆਣਾ, ਅੰਮ੍ਰਿਤਸਰ, ਤੁਸੀਂ ਐਂ ਸਮਝ ਲਓ ਵੀ ਇਹ ਸਾਰੇ ਉਹਨੂੰ ਲੱਗਦੀ ਹੈ, ਪੰਜਾਬ ਨੂੰ ਘੁੰਮ ਜਾਂਦੀ ਹੈ ਸੜਕ ਜੇ ਘੁੰਮਣਾ ਹੋਵੇ। ਜਦੋਂ ਜਾਮ ਲੱਗਦਾ ਹੈ ਤਾਂ ਇਹ ਰੋਡ ਇੰਨੀ ਚੱਲਦੀ ਹੈ, ਇੱਥੇ ਐਕਸੀਡੈਂਟ ਹੋਣ ਦੇ ਡਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ।
ਜੇਕਰ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਦਮ ਹੈ?
ਬਈ ਜੇ ਨਹੀਂ ਕੀਤਾ ਗਿਆ, ਦੇਖੋ ਫਿਰ ਸਾਡਾ ਜਿਹੜਾ ਰੋਹ ਹੈ ਇਹ ਤਿੱਖਾ ਹੋਊਗਾ। ਇੱਥੇ ਕਿਸੇ ਨਾਲ ਵਧੀਕੀ ਹੁੰਦੀ ਹੈ, ਉਹਦਾ ਜ਼ਿੰਮੇਵਾਰ ਉਹ ਨਗਰ ਕੌਂਸਲ ਹੈ ਜਾਂ ਉਹ ਆਪ ਹੈ। ਅਸੀਂ ਇਹ ਰੱਬ ਦੇ ਘਰੇ ਗੰਦ ਕਿਵੇਂ ਸੁੱਟਣ ਦੇ ਦਾਂਗੇ? ਜਾਂ ਐਂ ਕਰਦੇ ਹਾਂ, ਇਹ ਕੂੜਾ ਮੈਂ ਚੱਕ ਕੇ ਟਰਾਲੀ 'ਚ ਪਾ ਕੇ ਨਗਰ ਕੌਂਸਲ ਦੇ ਬਾਹਰ ਸੁੱਟ ਕੇ ਆਵਾਂ ਜਾਂ ਈਓ ਦੇ ਘਰੇ ਸੁੱਟ ਕੇ ਆਵਾਂ, ਉਹ ਬਰਦਾਸ਼ਤ ਕਰ ਲੂਗਾ? ਹੋਰ ਦੱਸਦਾ ਗੱਲ, ਇਹ ਰਸਤਾ ਸ਼ਿਵਦਾਲੇ ਨੂੰ ਜਾਂਦਾ, ਆ ਮੰਦਿਰ ਹੈ ਸ਼ਿਵ ਜੀ ਦਾ, ਸ਼ਿਵਦਾਲਾ ਮੰਦਿਰ ਹੈ, ਇਹ ਰਸਤਾ ਸਾਡੇ ਗੁਰੂ ਘਰ ਨੂੰ ਜਾਂਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਘੱਟੋ ਘੱਟ ਜਿਹੜੇ ਮੇਨ ਰਸਤੇ ਨੇ, ਜਦੋਂ ਬਾਹਰੋਂ ਬੰਦੇ ਨੇ ਆਉਣਾ ਨਾ, ਸਾਡੇ ਭਵਾਨੀਗੜ੍ਹ 'ਚ ਇੱਥੋਂ ਐਂਟਰ ਹੋਣਾ ਹੈ। ਉਹ ਜਦੋਂ ਇੱਥੋਂ ਐਂਟਰ ਹੋ ਕੇ ਬਾਹਰਲਾ ਬੰਦਾ ਦੇਖਦਾ ਯਾਰ, ਉਹਨੂੰ ਤਾਂ ਇਹੀ ਲੱਗਦਾ ਨਾ ਵੀ ਇਹ ਮਹੱਲੇ ਵਾਸੀ ਯਾਰ ਗੰਦੇ ਨੇ, ਇੱਥੇ ਗੰਦ ਪਾਈ ਜਾਂਦੇ ਨੇ। ਇਸ ਕਰਕੇ ਸਾਡਾ ਜਿਹੜਾ ਮਹੱਲਾ ਹੈ ਜਾਂ ਸਾਡਾ ਜਿਹੜਾ ਭਵਾਨੀਗੜ੍ਹ ਹੈ, ਇਹਨੂੰ ਸਾਫ਼ ਕੀਤਾ ਜਾਵੇ। ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਮੈਂ ਮੈਡਮ ਨੂੰ ਬੇਨਤੀ ਕਰਦਾ, ਭਰਾਜ ਨੂੰ, ਉਹ ਇਲੈਕਸ਼ਨ ਤੋਂ ਪਹਿਲਾਂ ਕੂੜੇ ਦੇ ਗੰਦਾਂ ਤੇ ਖੜ੍ਹ ਖੜ੍ਹ ਵੋਟਾਂ ਮੰਗਦੀ ਸੀ, ਹੁਣ ਉਹਨੂੰ ਦੀਂਹਦਾ ਨਹੀਂ ਯਾਰ, ਹੁਣ ਉਹਨੂੰ ਦੇਖਣਾ ਚਾਹੀਦਾ। ਘੱਟੋ ਘੱਟ ਇਹ ਉਹ ਮਹੱਲਾ ਹੈ ਜਿਸ ਨੇ ਐਮਐਲਏ ਭਰਾਜ ਦੀ ਜੜ ਲਾਈ ਹੈ। ਇਹ ਉਹ ਮਹੱਲਾ ਹੈ ਜਿੱਥੇ ਆ ਕੇ ਬਜ਼ੁਰਗਾਂ ਦੇ ਪੈਰਾਂ 'ਚ ਬਹਿੰਦੀ ਸੀ। ਮੈਨੂੰ ਐਂ ਲੱਗਦਾ ਜੇ ਬਜ਼ੁਰਗ ਉਹਦਾ ਸਾਥ ਨਾ, ਜੇ ਉਹਨੂੰ ਆਸ਼ੀਰਵਾਦ ਨਾ ਦਿੰਦੇ, ਅੱਜ ਉਹ ਐਮਐਲਏ ਨਾ ਹੁੰਦੀ। ਘੱਟੋ ਘੱਟ ਇਹ ਰੂਹਾਂ ਨੂੰ ਉਹ ਭੁੱਲੇ ਨਾ। ਇਹ ਸਾਰੀਆਂ ਉਹ ਰੂਹਾਂ ਨੇ ਜਿਹੜੀਆਂ ਉਹਦੇ ਨਾਲ ਔਖੇ ਟਾਈਮ ਖੜੀਆਂ ਨੇ। ਉਹਨੂੰ ਵੋਟ ਵੀ ਦਿੱਤੀ ਹੈ, ਉਹਨੂੰ ਨੋਟ ਵੀ ਦਿੱਤਾ ਹੈ ਤੇ ਉਹਨੂੰ ਸਪੋਰਟ ਵੀ ਕੀਤੀ ਹੈ। ਇਸ ਕਰਕੇ ਸਾਡੀ ਛੋਟੀ ਭੈਣ ਹੈ, ਉਹਨੂੰ ਬੇਨਤੀ ਕਰਦੇ ਹਾਂ ਵੀ ਯਾਰ ਇਹ ਗੰਦ ਨੂੰ ਉਰੋਂ ਚੁਕਾਇਆ ਜਾਵੇ।